ਅਫਗਾਨਿਸਤਾਨ ਤੋਂ 5 ਟਰੱਕ ਅਟਾਰੀ ਰਾਹੀਂ ਭਾਰਤ ਪਹੁੰਚੇ। ਇਹ ਟਰੱਕ ਜੰਗ ਦੇ ਵਿਚਕਾਰ ਪਾਕਿਸਤਾਨ 'ਚ ਸੀ ਫਸੇ। ਜੀ ਦੱਸ ਦਈਏ ਕਿ ਭਾਰਤ ਨੇ ਅਫਗਾਨਿਸਤਾਨ ਪ੍ਰਤੀ ਸਦਭਾਵਨਾ ਦਾ ਪ੍ਰਗਟਾਵਾ ਕਰਦਿਆਂ ਅਫਗਾਨ ਟਰੱਕਾਂ ਨੂੰ AttariWagah ਸਰਹੱਦ ਰਾਹੀਂ ਭਾਰਤ ਵਿੱਚ ਦਾਖਲ ਹੋਣ ਦੀ ਆਗਿਆ ਦਿੱਤੀ ਹੈ। ਉੱਥੇ ਹੀ ਦੱਸ ਦਈਏ ਕਿ ਅੱਜ 5 ਅਫਗਾਨ ਟਰੱਕ ਵਿਸ਼ੇਸ਼ ਇਜਾਜ਼ਤ ਨਾਲ ਭਾਰਤ ਵਿੱਚ ਦਾਖਲ ਹੋਏ, ਜਿਨ੍ਹਾਂ ਵਿੱਚੋਂ 4 ਟਰੱਕ ਸੁੱਕੇ ਮੇਵਿਆਂ ਨਾਲ ਲੱਦੇ ਹੋਏ ਸਨ। ਇਹ ਫੈਸਲਾ ਅਜਿਹੇ ਸਮੇਂ ਵਿੱਚ ਲਿਆ ਗਿਆ ਹੈ ਜਦੋਂ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਸਰਹੱਦੀ ਵਪਾਰ ਅਤੇ ਪਾਕਿਸਤਾਨ ਨਾਲ ਲੋਕਾਂ ਦੀ ਆਵਾਜਾਈ ਪੂਰੀ ਤਰ੍ਹਾਂ ਬੰਦ ਹੈ। ਉਸ ਹਮਲੇ ਵਿੱਚ ਪਾਕਿਸਤਾਨੀ ਅੱਤਵਾਦੀ ਦੀ ਭੂਮਿਕਾ ਸਾਹਮਣੇ ਆਉਣ ਤੋਂ ਬਾਅਦ ਭਾਰਤ ਨੇ ਪਾਕਿਸਤਾਨ ਪ੍ਰਤੀ ਸਖਤ ਰੁਖ ਅਪਣਾਇਆ ਹੈ। ਸੂਤਰਾਂ ਅਨੁਸਾਰ ਭਾਰਤ ਪਾਕਿਸਤਾਨ ਸੰਬੰਧਾਂ ਵਿੱਚ ਤਣਾਅ ਕਾਰਨ ਪਾਕਿਸਤਾਨ ਵਿੱਚ ਲਗਭਗ 150 ਟਰੱਕ ਫਸੇ ਹੋਏ ਸਨ। ਭਾਰਤ ਨੇ ਅਫਗਾਨਿਸਤਾਨ ਦੇ ਵਪਾਰਕ ਹਿੱਤਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਇਹਨਾਂ ਟਰੱਕਾਂ ਨੂੰ ਰਾਹਤ ਦਿੱਤੀ ਹੈ ਤਾਂ ਅੱਜ ਵੀ ਬਹੁਤ ਸਾਰੇ ਟਰੱਕ ਦੇ ਭਾਰਤ ਦੇ ਵਿੱਚ ਆਉਣ ਦੀ ਉਮੀਦ ਹੈ। ਅਟਾਰੀ ਇਲਾਕੇ ਵਿੱਚ ਰਹਿਣ ਵਾਲੇ ਲੋਕਾਂ ਨੇ ਕਿਹਾ ਹੈ ਕਿ ਜੇਕਰ ਪਾਕਿਸਤਾਨ ਤੋਂ ਟਰੱਕ ਇਸੇ ਤਰ੍ਹਾਂ ਆਉਂਦੇ ਰਹੇ ਤਾਂ ਭਾਰਤ ਤੋਂ ਟਰੱਕ ਪਾਕਿਸਤਾਨ ਰਾਹੀਂ ਦੇਸ਼ ਵਿੱਚ ਜਾਂਦੇ ਹਨ ਤਾਂ ਅਟਾਰੀ ਸਰਹੱਦ ਤੇ ਵਪਾਰ ਵਧੇਗਾ ਤੇ ਇਸ ਨਾਲ ਅਟਾਰੀ ਇਲਾਕੇ ਵਿੱਚ ਕੰਮ ਕਰਨ ਵਾਲੇ ਦੁਕਾਨਦਾਰ ਅਤੇ ਮਜ਼ਦੂਰਾਂ ਨੂੰ ਫਾਇਦਾ ਹੋਵੇਗਾ। ਪਿੰਡ ਵਾਸੀਆਂ ਨੇ ਹੋਰ ਕੀ ਕਿਹਾ ਹੈ, ਤੁਸੀਂ ਵੀ ਸੁਣੋ।
ਉੱਤਮ ਸਿੰਘ ਹੈ ਜੀ ਮੇਰਾ ਨਾਂ।
ਤੇ ਕਿੱਥੇ ਰਹਿੰਦੇ ਹੋ?
ਅਸੀਂ ਪੱਕੇ ਤੋਂ ਰਹਿੰਦੇ।
ਇਹ ਬਾਰਡਰ ਦੇ ਲਾਗੇ ਹੀ ਹੈ ਜੀ?
ਉੱਤੇ ਬਾਰਡਰ ਦੇ ਪਾਸ।
ਕੀ ਕਹਿਣਾ ਚਾਹੋਗੇ, ਅੱਜ ਜਿਹੜੇ ਟਰੱਕ ਪਾਕਿਸਤਾਨ ਦੇ ਵਿੱਚ ਫਸੇ ਹੋਏ ਸਨ, ਅੱਜ ਆ ਰਹੇ ਨੇ 160 ਟਰੱਕ ਦੇ ਕਰੀਬ, ਕਿੰਨਾ ਫਾਇਦਾ ਹੋ ਸਕਦਾ ਭਾਰਤ ਨੂੰ?
ਹਾਂਜੀ। ਇਹ ਵੇਖੋ ਜੀ, ਫਾਇਦਾ ਲੇਬਰ ਨੂੰ ਵਾਧੂ ਹੋ ਜਾਣਾ, ਟਰੱਕ ਵਾਲੇ ਨੂੰ ਫਾਇਦਾ, ਮਤਲਬ ਜਿੰਨੇ ਵੀ ਇੱਥੇ ਰਹਿਣ ਵਾਲੇ ਸਾਰਿਆਂ ਨੂੰ ਫਾਇਦਾ ਹੀ ਫਾਇਦਾ। ਹਾਂਜੀ।
ਲੱਗਦਾ ਕਿ ਜਦੋਂ ਦਾ ਬਾਰਡਰ ਬੰਦ ਹੋਇਆ, ਨੁਕਸਾਨ ਬਹੁਤ ਹੋਇਆ।
ਬਹੁਤ ਨੁਕਸਾਨ ਜੀ। ਆ ਵੇਖ ਲਓ ਵਿਹਲੇ ਤੁਹਾਡੇ ਸਾਹਮਣੇ ਸਭ ਬੈਠੇ ਢਾਬਿਆਂ ਵਾਲੇ ਵਿਚਾਰੇ।
ਕਾਰੋਬਾਰ ਬੰਦ ਹੋ ਗਿਆ ਜੀ?
ਕਾਰੋਬਾਰ ਬਿਲਕੁਲ ਬੰਦ ਹੈ ਜੀ। ਇਹੋ ਕਾਰੋਬਾਰ ਹੈਗਾ ਸਾਡਾ ਇੱਥੇ। ਇਹੋ ਬੰਦ ਹੋਇਆ ਬਾਰਡਰ ਦਾ ਸਾਰੇ ਵੇਖੋ।
ਕਿਹੜੇ ਕਿਹੜਾ ਕਿੱਤਾ ਇੱਥੋਂ ਚੱਲਦਾ ਜੀ? ਕਿਹੜੇ ਕਿਹੜੇ ਕੰਮ ਚੱਲਦੇ ਆ?
ਇੱਥੋਂ ਸਾਹਿਬ ਜੀ ਟੋਪੀਆਂ ਟਾਪੀਆਂ ਵੇਚਦੇ ਲੋਕ, ਕੋਈ ਪਾਣੀ ਵੇਚਦਾ, ਕੋਈ ਚਾਹ ਲਾਉਂਦਾ, ਕੋਈ ਉਹ ਵੇਖੋ ਦੂਜਾ ਲਾਉਂਦਾ ਸਮਾਨ, ਖਾਣ ਪੀਣ ਦਾ ਸਮਾਨ, ਬਰਗਰ ਟਿੱਕੀਆਂ ਵਗੈਰਾ, ਇਹ ਉਹ ਵੀ ਮਾੜੇ ਮੋਟੇ ਸਮਾਨ ਵੇਚਦੇ।
ਉਹ ਸਾਰਾ ਖਤਮ ਹੋ ਗਿਆ?
ਹਾਂਜੀ, ਬਿਲਕੁਲ ਬਿਲਕੁਲ ਬੰਦ ਹੈ।
ਪਰੇਡ ਕਰਕੇ ਬੰਦ ਹੋ ਗਿਆ ਜੀ?
ਹਾਂਜੀ।
ਤੇ ਜਿਹੜੇ ਅੱਜ ਟਰੱਕ ਆ ਰਹੇ ਨੇ, ਕਿੰਨੀ ਰਾਹਤ ਭਰੀ ਪੰਜਾਬ ਵਾਸਤੇ ਖਬਰ ਹੈ?
ਇਹ ਜੀ ਵਧੀਆ ਖਬਰ ਹੈ। ਜਿੰਨੇ ਵੀ ਹੋਣਗੇ ਬੰਦੇ, ਕੋਈ ਰੁਜ਼ਗਾਰ ਪੈਦਾ ਉਹਨਾਂ ਨੂੰ ਵਿਚਾਰੇ ਦਾ ਤੇ
ਲੱਗਦਾ ਜਿਹੜੇ ਕੁੱਲੀ ਵਿਹਲੇ ਬੈਠੇ ਨੇ, ਉਹਨਾਂ ਦਾ ਕੰਮ ਵੀ ਚੱਲੇਗਾ।
ਉਹਨਾਂ ਦਾ ਚਲੋ ਜੀ।
ਕੀ ਅਪੀਲ ਕੀ ਸਰਕਾਰਾਂ ਨੂੰ ਦੋਨਾਂ ਨੂੰ ਕਰਨਾ ਚਾਹੋਗੇ ਤੁਸੀਂ?
ਸਰਕਾਰਾਂ ਨੂੰ ਇਹੋ ਆਖਦੇ, ਸਰਕਾਰਾਂ ਸਾਡਾ ਸਹਿਯੋਗ ਦੇਣ, ਵਧੀਆ ਚਲਾਉਣ ਵਪਾਰ ਤੇ ਵਧੀਆ।
ਕੰਮ ਨਹੀਂ ਬੰਦ ਹੋਣੇ ਚਾਹੀਦੇ।
ਕੰਮ ਨਹੀਂ ਬੰਦ ਹੋਣਾ ਚਾਹੀਦਾ ਜੀ।
ਤੇ ਲੱਗਦਾ ਕਿ ਜਿਹੜੇ ਟਰੱਕ ਆ ਰਹੇ ਨੇ, ਜੇ ਫਰੂਟ ਵਗੈਰਾ ਜਗ੍ਹਾ ਜਗ੍ਹਾ ਪਹੁੰਚੂਗਾ, ਉਹ ਵੀ ਲੇਬਰ ਵਧੂਗੀ।
ਹਾਂਜੀ। ਹਾਂਜੀ, ਉਹ ਵੀ ਲੇਬਰ ਵਧੂਗੀ, ਜਿੱਥੇ ਜਿੱਥੇ ਜਾਊ ਸਭ ਮਜ਼ਦੂਰੀ ਵਧੂ।
ਤੇ ਪਰੇਡ ਵਾਸਤੇ ਕੀ ਅਪੀਲ ਕਰਨਾ ਚਾਹੋਗੇ ਸਰਕਾਰ ਨੂੰ?
ਪਰੇਡ ਚਾਲੂ ਹੈ ਜੀ ਉਹ।
ਚਾਲੂ ਹੋਣੀ ਚਾਹੀਦੀ ਹੈ?
ਹੋਣੀ ਚਾਹੀਦੀ, ਹੋ ਗਈ ਚਾਲੂ ਜੀ। ਹਾਂ।